ਚਾਹ ਦੇ ਵਿੱਚੋਂ ਤੁਹਾਨੂੰ ਦੋਸਤੋ ਮੋਟਰਸਾਇਕਲ ਵੀ ਨਿਕਲ ਸਕਦਾਗਾ। ਇਹ ਤੁਹਾਡੀ ਕਿਸਮਤ ਤੇ ਡਿਪੈਂਡ ਰਹਿ ਗਿਆ।
ਹਾਂ, ਹਰੇਕ ਕੋਈ ਪੈਕਟ ਖਾਲੀ ਨਹੀਂ ਹੋਣਾ ਜੀ, ਹਰੇਕ ਚੋਂ ਨਾਮ ਨਿਕਲੂ।
ਅੱਛਾ, ਨਾਮ ਨਿਕਲਣਾ ਹੈ, ਕੁਝ ਵੀ ਨਿਕਲ ਸਕਦਾ ਹੈ।
ਹਾਂ, ਚਾਹੇ ਛੋਟਾ ਚਾਹੇ ਵੱਡਾ।
ਠੀਕ ਹੈ, ਤੁਹਾਨੂੰ ਇਹ ਮਿਲੂਗਾ ਸਿਰਫ 80-80 ਰੁਪਏ ਦੇ, ਮਾਰਕੀਟ ਵਿੱਚ ਮਿਲਦੇ ਤੁਹਾਨੂੰ 95 ਰੁਪਏ ਦੇ। ਠੀਕ ਹੈ ਜੀ, ਚਾਹੇ ਪੇਟੀ ਲੈ ਲਓ ਭਾਵੇਂ ਲੈ ਲਓ ਤੁਸੀਂ ਸਿੰਗਲ ਪੀਸ, ਉਹ ਤੁਹਾਡੇ ਤੇ ਡਿਪੈਂਡ ਰਹਿ ਗਿਆ।
ਹਾਂ ਹਾਂ,
ਤੋ ਇਹ ਪੰਜ ਸਾਬਣਾਂ ਸੈੱਟ ਸਿਰਫ ਤੁਹਾਨੂੰ ਮਿਲੂਗਾ 100 ਰੁਪਏ ਦਾ।
ਵਿਸ਼ਵਾਸ ਸਾਬਣ।
ਵਿਸ਼ਵਾਸ ਆਪਣਾ ਬਹੁਤ ਵਧੀਆ ਸਾਬਣ ਹੈ।
ਹਾਂ ਹਾਂ, ਕੱਪ ਫਰੀ ਹੈ।
320 ਰੁਪਏ ਦੀ ਕਿਲੋ ਤੇ ਨਾਲ ਆ ਕੱਪ ਫਰੀ ਹੈ। ਠੀਕ ਹੈ, ਚਾਹ ਦਾ ਕੋਈ ਲਾਂਭਾ ਜੇ?
ਚਾਹ ਜਿਹਨੇ ਪੀ ਲਈ ਉਹ ਮੁੜ ਕੇ ਮੰਗੂਗਾ ਜੀ, ਹੋਰ ਕੋਈ ਚਾਹ ਨਹੀਂ ਪੀ ਸਕਦਾ।
ਦੋਸਤੋ 5 ਕਿਲੋ ਸਰਫ ਤੇ ਨਾਲ ਬਾਲਟੀ ਫਿਰ ਮਿਲੂ ਸਿਰਫ 400 ਰੁਪਏ ਦਾ।
ਹਾਂ ਜੀ ਹਾਂ।
ਠੀਕ ਹੈ ਜੀ। ਜੀ ਦੋਸਤੋ ਸਤਿ ਸ੍ਰੀ ਅਕਾਲ, ਮੈਂ ਤੁਹਾਡਾ Khan Mansa Aala। ਸੋ ਦੋਸਤੋ ਅੱਜ ਆਪਾਂ ਪਹੁੰਚੇ ਹਾਂ ਮਾਨਸਾ ਸ਼ਹਿਰ ਦੇ ਵਿੱਚ ਭੋਲਾ ਪੰਸਾਰੀ ਦੇ, ਜਿੱਥੇ ਤੁਹਾਨੂੰ ਕਰਿਆਨਾ ਸਮਾਨ ਬਹੁਤ ਹੀ ਘੱਟ ਰੇਟ ਦੇ ਵਿੱਚ ਮਿਲੂਗਾ। ਤੇ ਆਜੋ ਆਪਣੇ ਨਾਲ ਕਰਦੇ ਆਪਾਂ ਗੱਲਬਾਤ। ਆਜੋ ਮੇਰੇ ਨਾਲ। ਨਮਸਕਾਰ ਜੀ।
ਨਮਸਕਾਰ ਜੀ। ਤੁਹਾਡੇ ਵਾਸਤੇ ਆ ਸਰਫ ਲੈ ਕੇ ਆਏ ਆ ਪਹਿਲਾਂ ਤਾਂ। ਇਹਦਾ ਮੁੱਲ ਸਿਰਫ 400 ਰੁਪਏ ਤੇ ਨਾਲ ਬਾਲਟੀ,
ਠੀਕ ਹੈ ਜੀ। ਅੱਛਾ, ਇਹ ਸਰਫ 400 ਰੁਪਏ ਦਾ ਹੈ।
ਨਾਲ ਬਾਲਟੀ 150 ਦੀ ਬਾਲਟੀ ਹੈ ਜੀ ਨਾਲ।
ਕਿੰਨਾ weight ਹੈ ਜੀ? ਵੇਟ? ਅੱਛਾ, 150 ਰੁਪਏ ਦੇ ਨਾਲ ਬਾਲਟੀ ਫਰੀ ਹੈ। ਤੇ ਆ ਸਰਫ ਕਿੰਨਾ ਇਹਦੇ ਵਿੱਚ ਜੀ?
ਸਰਫ 5 ਕਿਲੋ ਜੀ, 5 ਕਿਲੋ।
5 ਕਿਲੋ।
ਹਾਂ
ਠੀਕ ਹੈ ਜੀ। ਆ ਦੇਖੋ ਦੋਸਤੋ 5 ਕਿਲੋ ਸਰਫ ਤੇ ਨਾਲ ਬਾਲਟੀ ਫਿਰ ਮਿਲੂ ਸਿਰਫ 400 ਰੁਪਏ ਦਾ।
ਹਾਂ ਜੀ ਹਾਂ।
ਠੀਕ ਹੈ ਜੀ, ਓਕੇ।
ਆ ਚਾਹ ਹੈ ਨਾ ਜਿਹੜੀ, ਇਹ ਸਾਡੀ ਬਠਿੰਡਾ ਕੀ ਜੰਮੂ ਤੱਕ ਜਾਂਦੀ ਹੈ ਜੀ, ਦੂਰ ਤੱਕ ਜਾਂਦੀ ਹੈ।
ਹਾਂਜੀ ਹਾਂ। ਅੱਛਾ, ਦੂਰ ਤੱਕ ਜਾਂਦੀ ਚਾਹ ਇਹ?
320 ਰੁਪਏ ਕਿਲੋ, ਨਾਲ ਇੱਕ ਕੱਪ ਮੱਗ।
ਅੱਛਾ, ਆਹ ਦੇਖੋ ਦੋਸਤੋ 320 ਰੁਪਏ ਦੀ ਕਿਲੋ ਤੇ ਨਾਲ ਆ ਕੱਪ ਫਰੀ ਹੈ।
ਹਾਂ, ਕੱਪ ਫਰੀ ਹੈ।
ਠੀਕ ਹੈ, ਚਾਹ ਦਾ ਕੋਈ ਲਾਂਭਾ ਜੇ?
ਚਾਹ ਜਿਹਨੇ ਪੀ ਲਈ ਉਹ ਮੁੜ ਕੇ ਮੰਗੂਗਾ ਜੀ, ਹੋਰ ਕੋਈ ਚਾਹ ਨਹੀਂ ਪੀ ਸਕਦਾ।
ਅੱਛਾ, ਕਿਹੜਾ ਕੋਈ ਚਾਹ ਬਣਾ ਕੇ ਪੀ ਲਈ ਤੇ ਮੁੜ ਕੇ ਮੰਗੂਗਾ।
ਹਾਂ ਹਾਂ, ਚਾਹ ਨਹੀਂ ਹੋਰ ਕੋਈ ਪੀ ਸਕਦਾ ਕਿਸੇ ਦੁਕਾਨ ਦੀ।
ਅੱਛਾ ਜੀ, ਅੱਛਾ, ਕਮਾਲ ਹੀ ਕਰੀ ਪਈ ਹੈ ਬਾਊ ਜੀ ਪੂਰੀ ਤਾਂ।
ਹਾਂ, ਇਹ ਸਾਡੀ ਦੁਕਾਨ ਤੇ ਆਉਣਾ ਪਊ ਚਾਹ ਲੈਣ ਵਾਸਤੇ।
ਠੀਕ ਆ। ਆਹ ਚਾਹ ਲੈਣ ਵਾਸਤੇ ਤੁਸੀਂ ਮਾਨਸਾ ਸ਼ਹਿਰ ਦੇ ਵਿੱਚ ਪਹੁੰਚ ਸਕਦੇ ਹੋ ਲੈਣ ਵਾਸਤੇ ਜੀ।
ਉਸ ਤੋਂ ਬਾਅਦ ਆਹ ਚਾਹ ਆ ਗਈ, ਇਹਨੂੰ ਕਹਿੰਦੇ ਨੇ ਜੀ ਨਾਮ ਵਾਲੀ ਚਾਹ।
ਠੀਕ ਹੈ ਜੀ, ਓਕੇ ਜੀ।
ਇਹ 360 ਰੁਪਈਆਂ ਦੀ ਚਾਹ ਹੈ।
ਠੀਕ ਹੈ ਜੀ।
ਵਿੱਚੋਂ ਕੰਪਨੀ ਕਹਿੰਦੇ ਵੀ ਮੋਟਰਸਾਇਕਲ ਤੱਕ ਦਾ ਨਾਮ ਨਿਕਲਦਾ ਜੀ ਇਸ ਚੋਂ।
ਅੱਛਾ, ਇਹ ਚਾਹ ਦੇ ਵਿੱਚੋਂ ਤੁਹਾਨੂੰ ਦੋਸਤੋ ਮੋਟਰਸਾਇਕਲ ਵੀ ਨਿਕਲ ਸਕਦਾਗਾ। ਇਹ ਤੁਹਾਡੀ ਕਿਸਮਤ ਤੇ ਡਿਪੈਂਡ ਰਹਿ ਗਿਆ।
ਹਾਂ, ਹਰੇਕ ਕੋਈ ਪੈਕਟ ਖਾਲੀ ਨਹੀਂ ਹੋਣਾ ਜੀ, ਹਰੇਕ ਚੋਂ ਨਾਮ ਨਿਕਲੂ।
ਅੱਛਾ, ਨਾਮ ਨਿਕਲਣਾ ਹੈ, ਕੁਝ ਵੀ ਨਿਕਲ ਸਕਦਾ ਹੈ।
ਹਾਂ, ਚਾਹੇ ਛੋਟਾ ਚਾਹੇ ਵੱਡਾ।
ਠੀਕ ਹੈ, ਮੋਟਰਸਾਇਕਲ ਵੀ ਨਿਕਲ ਸਕਦਾ ਹੈ, ਕੁਝ ਹੋਰ ਨਾਮ ਵੀ ਨਿਕਲ ਸਕਦਾ ਹੈਗਾ, ਉਹ ਤੁਹਾਡੀ ਕਿਸਮਤ ਤੇ ਡਿਪੈਂਡ ਰਹਿ ਗਿਆ।
ਹਾਂ ਹਾਂ, ਇਹਦੇ ਵਿੱਚੋਂ ਪਰਚੀ ਨਿਕਲੂ, ਜਿਹੜਾ ਪਰਚੀ ਤੇ ਨਾਮ ਹੋਇਆ ਉਹ ਅਸੀਂ ਦੇਵਾਂਗੇ ਤੁਰਤ।
ਠੀਕ ਹੈ ਜੀ। ਇਹ ਕੀ ਰੇਟ ਪੈ ਜੀ?
ਹਾਂ, ਇਹ 360 ਰੁਪਈਆਂ ਦੀ ਕਿਲੋ ਹੈ ਜੀ।
360 ਰੁਪਏ ਸਿਰਫ।
ਹਾਂ, 300।
ਠੀਕ ਹੈ ਜੀ। ਆ ਦੇਖੋ ਦੋਸਤੋ ਜੀ, ਤੁਹਾਨੂੰ ਮੋਟਰਸਾਇਕਲ ਵੀ ਨਿਕਲ ਸਕਦਾਗਾ।
ਜਾਦੂ ਗੋਲਡ ਇਹਦਾ ਨਾਂ ਹੈ ਜੀ।
ਜਾਦੂ ਗੋਲਡ ਚਾਹ ਗਈ, ਇਲਾਇਚੀ ਵਾਲੀ ਚਾਹ ਗਈ।
ਹਾਂ, ਉਦੋਂ ਬਾਅਦ ਆ ਦੇਖੋ ਤਿਲਾਂ ਦਾ ਤੇਲ,
ਠੀਕ ਹੈ ਬਾਊ ਜੀ। ਹੋਰ ਜੀ? ਠੀਕ ਹੈ ਜੀ, ਇਹ ਤਾਂ ਮਿਲਦੇ ਨੇ ਬਾਜ਼ਾਰ ਦੇ ਵਿੱਚ।
ਪਤੰਬਰੀ ਤਿਲਾਂ ਦਾ ਤੇਲ ਹੈ ਜੀ, ਇਹ ਪਿਓਰ ਤੇਲ ਹੈ, 100% ਪਿਓਰ, ਜਿਹੜਾ ਤੁਹਾਨੂੰ ਇੱਕ ਮੰਡੀ ਦੇ ਵਿੱਚੋਂ ਸਿਰਫ 5 ਦੁਕਾਨਾਂ ਤੋਂ ਹੀ ਮਿਲੂਗਾ।
ਠੀਕ ਹੈ ਜੀ, ਓਕੇ ਜੀ। ਠੀਕ ਹੈ ਜੀ, ਉਹ ਵੀ ਤੁਹਾਡੇ ਤੋਂ ਲਿਆ ਹੋਇਆ ਜੀ।
ਉਹ ਵੀ ਸਾਡੇ ਦੁਕਾਨ ਤੋਂ ਜਿਹਦੇ ਕੋਲ ਜਾਊਗਾ ਉਹ ਤੋਂ ਮਿਲੂਗਾ।
ਠੀਕ ਹੈ ਜੀ। ਆ ਦੇਖੋ ਦੋਸਤੋ ਤਿਲਾਂ ਦਾ ਤੇਲ।
ਜਿਹਨੇ ਤਿਲਾਂ ਦਾ ਤੇਲ ਪੀਣਾ ਨਾ ਪਿਓਰ, ਉਹ ਜ਼ਰੂਰ ਮਾਨਸਾ ਭੋਲੇ ਪੰਸਾਰੀ ਦੇ ਆਓ।
ਠੀਕ ਹੈ ਜੀ, ਠੀਕ ਹੈ ਜੀ, ਓਕੇ।
ਹਾਂ, ਹਲਦੀ ਮਿਰਚ ਮਸਾਲਾ ਦੇਖੋ, ਪਿਓਰ ਹਲਦੀ ਮਿਰਚ ਮਸਾਲੇ, ਸਾਰੀ ਚੀਜ਼ ਦੀਆਂ ਸਾਡੇ ਕੋਲ ਏਜੰਸੀਆਂ ਨੇ ਜੀ।
ਠੀਕ ਹੈ ਜੀ। ਹਲਦੀ ਇੱਕ ਰੰਗ ਵਾਲੀਆਂ ਹੁੰਦੀਆਂ ਜੀ। ਠੀਕ ਹੈ ਜੀ, ਠੀਕ ਹੈ ਜੀ। ਨਹੀਂ, ਚਾਹ ਇਹਨਾਂ ਹਲਦੀਆਂ ਵਿੱਚ ਕਹਿੰਦਾ ਰੰਗ ਪਾਇਆ ਹੁੰਦਾਗਾ।
ਨਾ ਜੀ ਨਾ, ਬਿਲਕੁਲ ਪਿਓਰ ਲੈਬ ਟੈਸਟ।
ਠੀਕ ਹੈ ਜੀ, ਅੱਛਾ, ਤੁਸੀਂ ਦੋਸਤੋ ਜੇ ਚੱਲ ਹਲਦੀ ਵਿੱਚ ਰੰਗ ਨਿਕਲਿਆ ਤਾਂ ਬਾਊ ਜੀ ਕਹਿੰਦੇ ਅਸੀਂ ਜ਼ਿੰਮੇਵਾਰ ਆ, ਲੈਬ 'ਚ ਭਾਵੇਂ ਟੈਸਟ ਕਰਾ ਲਓ ਚੀਜ਼ ਦਾ।
ਹਾਂ, ਲੈਬ ਟੈਸਟ।
ਠੀਕ ਠੀਕ ਆ, ਦੇਖੋ।
ਹਾਂ
ਓਕੇ ਜੀ, ਠੀਕ ਠੀਕ ਹੈ ਜੀ।
ਹਾਂ, ਫੇਰ ਆ ਸਾਬਣਾ ਦੇਖੋ ਜੀ, 100 ਰੁਪਏ ਦਾ ਸੈੱਟ ਪੰਜ ਸਾਬਣਾਂ ਦਾ, 126 ਰੁਪਏ ਪ੍ਰਿੰਟ, 100 ਰੁਪਏ ਦਾ।
ਓਕੇ ਜੀ। ਅੱਛਾ, ਇਹ 100 ਰੁਪਏ ਦਾ ਹੈਗਾ। ਮਾਰਕੀਟ ਵਿੱਚ 30-30 ਰੁਪਏ ਸਾਬਣ ਮਿਲਦੀ ਇੱਕ।
ਹਾਂ, ਅਸੀਂ 100 ਰੁਪਏ ਦਾ ਸੈੱਟ ਦੇਵਾਂਗੇ ਜੀ ਪੰਜ ਦਾ।
ਠੀਕ ਠੀਕ ਹੈ ਜੀ। ਪੰਜ ਦਾ ਦੇਖੋ ਦੋਸਤੋ, ਇਹ ਪੰਜ ਸਾਬਣਾਂ ਸੈੱਟ ਸਿਰਫ ਤੁਹਾਨੂੰ ਮਿਲੂਗਾ 100 ਰੁਪਏ ਦਾ।
ਵਿਸ਼ਵਾਸ ਸਾਬਣ।
ਵਿਸ਼ਵਾਸ ਆਪਣਾ ਬਹੁਤ ਵਧੀਆ ਸਾਬਣ ਹੈ। ਠੀਕ ਠੀਕ ਹੈ ਜੀ।
ਹਾਂ, ਆਹ ਦੇਖੋ, ਆਹ ਵਿਸ਼ਵਾਸ ਦੀ ਸਾਬਣ ਹੈ ਜੀ।
ਹੋਰ ਜੀ? ਕੱਪੜੇ ਧੋਣ ਵਾਲੀ ਜੀ।
ਹਾਂ, ਇਹ 800 ਰੁਪਏ ਦੀ ਪੇਟੀ ਹੈ ਜੀ 10 ਕਿਲੋ ਦੀ,
ਠੀਕ ਠੀਕ ਹੈ। ਅੱਛਾ, 10 ਕਿਲੋ ਦੀ 800 ਰੁਪਏ ਪੇਟੀ।
800 ਰੁਪਏ ਦੀ,
ਆਹ ਦੇਖੋ ਦੋਸਤੋ, 800 ਰੁਪਏ ਦੀ ਪੇਟੀ ਮਿਲੂ ਤੁਹਾਨੂੰ 10 ਕਿਲੋ ਦੀ।
ਸਿਰਫ 800 ਰੁਪਏ ਦੀ।
ਆਹ ਕਮਾਲ ਹੀ ਕਰੀ ਪਈ, ਇੰਨੇ ਸਸਤੇ ਰੇਟ ਕਿਵੇਂ ਆ ਤੁਹਾਡੇ ਜੀ?
ਹਾਂ, ਇਹ ਫਿਰ ਸਿੱਧੇ ਕੰਪਨੀਆਂ ਤੋਂ ਆਉਂਦਾ ਜੀ ਸਾਡਾ ਮਾਲ, ਜੜ ਚੋਂ।
ਅੱਛਾ, ਸਿੱਧਾ ਥੋਕ ਕੰਪਨੀ ਨਾਲ ਸਿੱਧਾ ਅਟੈਚ ਹੈ।
ਹਾਂ, ਜੜ ਚੋਂ।
ਠੀਕ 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 ਹੈ ਜੀ।
ਹਾਂ, ਨਾ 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 ਨਾ, ਆਹ ਦੇਖੋ ਪਤੰਬਰੀ ਪਾਊਡਰ, ਜਿਹਨੇ ਕਿਸੇ ਨੇ ਪਿੱਤਲ ਦਾ ਭਾਂਡਾ ਨਵੇਂ ਵਰਗਾ ਨਿਕਲਿਆ ਆਊ ਜੀ।
ਕੋਈ ਵਿੱਚ ਡੀਲਰ ਨਹੀਂ ਹੈਗਾ। ਠੀਕ ਠੀਕ ਹੈ ਜੀ। ਅੱਛਾ, ਜੇ ਇਹਦੇ ਨਾਲ ਤੁਸੀਂ ਭਾਂਡਾ ਧੋਣੇ ਹੋ, ਜਮਾ ਨਵਾਂ ਨਿਕਲੇ ਪਿੱਤਲ ਦਾ।
ਹਾਂ, ਤਾਂ ਨਵੇਂ ਵਰਗਾ ਜਿਹੇ ਜਿਹਾ ਦੁਕਾਨ ਤੋਂ ਲਿਆਂਦਾ ਅੱਜ।
ਠੀਕ ਠੀਕ ਹੈ, ਜਿਨ੍ਹਾਂ ਦਾ ਪਿੱਤਲ ਦੇ ਭਾਂਡੇ ਕਾਲੇ ਪੈ ਗਏ।
ਮਹਾ ਜੀ ਨੇ ਵਿਆਹ ਬੂਝ ਦੇਣੇ ਨੇ, ਇਹਨਾਂ ਨਾਲ ਧੋ ਲੋ, ਜਿਹੇ ਜਿਹੇ ਦੁਕਾਨ ਤੋਂ ਨਵੇਂ ਲਿਆਂਦੇ ਨੇ ਉਹੋ ਜਿਹੇ ਬਣ ਜਾਣਗੇ।
ਠੀਕ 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 ਹੈ। ਆਹ ਦੇਖੋ ਦੋਸਤੋ, ਕਮਾਲ।
ਪਤੰਬਰੀ ਪਾਊਡਰ।
ਠੀਕ ਠੀਕ ਹੈ ਜੀ।
ਹਾਂ, ਠੰਡਾ ਜੀ, ਜਿਵੇਂ ਕੋਕ, ਫੈਂਟਾ, ਡਿਊ, ਇਹ 95 ਰੁਪਈਆਂ ਵਾਲਾ ਸਿਰਫ 80 ਰੁਪਈਆਂ ਦਾ,
ਠੀਕ ਹੈ ਜੀ। ਠੀਕ ਹੈ ਜੀ। ਅੱਛਾ, ਮਾਰਕੀਟ ਤੁਹਾਨੂੰ ਮਿਲੂਗਾ 95 ਰੁਪਏ ਦਾ, ਬਾਊ ਜੀ ਦੇਣਗੇ ਸਿਰਫ 80 ਰੁਪਏ ਦਾ।
80 ਰੁਪਈਆਂ ਦਾ।
ਚਾਹੇ ਸਿੰਗਲ ਪੀਸ ਲੈ ਲੈ, ਚਾਹੇ ਪੇਟੀ ਪੇਟੀ ਲੈ ਲੈ।
ਚਾਹੇ ਆ ਜੂਸ ਲੈ ਲਓ।
ਠੀਕ ਹੈ, 2 ਲੀਟਰ ਦਾ ਇਹ ਵੀ ਜੀ।
ਹਾਂਜੀ ਹਾਂ
ਠੀਕ ਹੈ। ਆਹ ਦੇਖੋ ਦੋਸਤੋ, ਤੁਹਾਨੂੰ ਇਹ ਮਿਲੂਗਾ ਸਿਰਫ 80 80 ਰੁਪਏ ਦੇ। ਮਾਰਕੀਟ ਵਿੱਚ ਮਿਲਦੇ ਤੁਹਾਨੂੰ 95 ਰੁਪਏ ਦੇ। ਠੀਕ ਹੈ ਜੀ।
ਹਾਂ
ਚਾਹੇ ਪੇਟੀ ਲੈ ਲਓ, ਭਾਵੇਂ ਲੈ ਲਓ ਤੁਸੀਂ ਸਿੰਗਲ ਪੀਸ, ਉਹ ਤੁਹਾਡੇ ਤੇ ਡਿਪੈਂਡ ਰਹਿ ਗਿਆ।
ਹਾਂ,
ਠੀਕ ਹੈ ਜੀ।
ਇਸ ਦੁਕਾਨ ਤੋਂ ਹੋਲਸੇਲ ਤੇ ਰਿਟੇਲ ਦੋਨੇ ਮਿਲਦੇ ਨੇ ਜੀ, ਨਾਲ ਹੋਲਸੇਲ ਵੀ ਕਰਦੇ ਹਾਂ ਅਸੀਂ।
ਠੀਕ ਠੀਕ। ਓਕੇ ਜੀ, ਓਕੇ। ਠੀਕ ਹੈ ਜੀ।
ਹਲਦੀ, ਮਿਰਚ, ਮਸਾਲਾ, ਚਾਹ ਜੀ, ਦਾਲਾਂ ਸਾਰੇ ਕਿਸਮ ਦੀਆਂ ਮਿਲਦੀਆਂ ਭੋਲੇ ਪੰਸਾਰੀ ਦੀਆਂ।
ਠੀਕ ਹੈ ਜੀ।
ਮੂੰਗੀ ਧੋਤੀ, ਮੂੰਗੀ ਸਾਬਤ, ਛਿਲਕਾ,
ਠੀਕ ਹੈ ਜੀ। ਓਕੇ ਜੀ। ਠੀਕ ਹੈ ਜੀ।
ਛੋਲੇ ਕਾਲੇ,
ਠੀਕ ਹੈ, ਸਾਰੀਆਂ ਪਿਓਰ ਨੇ ਜੀ।
ਛੋਲਿਆਂ ਦੀ ਦਾਲ, ਇਹਨਾਂ ਚੋਂ ਇੱਕ ਵੀ ਕੰਕਰ ਨਹੀਂ ਨਿਕਲ ਸਕਦਾ ਜੀ। ਇੱਕ ਵੀ ਕੰਕਰ ਸਾਫ਼ ਕਰਨ ਦੀ ਘਰੇ ਲੋੜ ਨਹੀਂ, ਚਾਹੇ ਸਿੱਧੇ ਤੁਸੀਂ ਪਤੀਲੇ 'ਚ ਪਾ ਦਿਓ।
ਠੀਕ ਠੀਕ ਹੈ। ਦਾਲ ਕੋਈ ਮਰਜ਼ੀ ਆਈ ਸਿੱਧੀ ਪਤੀਲੇ ਪਾ ਲਓ, ਧੋਣ ਦੀ ਲੋੜ ਨਹੀਂ ਗੀ।
ਹਾਂ, ਬਾਜ਼ਾਰ ਨਾਲੋਂ 10 ਰੁਪਏ ਘੱਟ ਹਰੇਕ ਦਾਲ।
ਠੀਕ ਠੀਕ ਹੈ ਜੀ।
ਖੰਡ, ਰਾਜਮਾ, ਕਾਬਲੀ ਛੋਲੇ, ਕਾਲੇ ਛੋਲੇ,
ਠੀਕ ਹੈ ਜੀ। ਠੀਕ ਹੈ ਜੀ।
ਚਾਵਲ ਹਰੇਕ ਕਿਸਮ ਦੇ ਜੀ, ਬਾਸਮਤੀ, ਗੋਲਡਨ ਸੇਲਾ।
ਠੀਕ ਹੈ ਜੀ।
ਸਾਡੇ ਕੋਲ ਸਿੱਧੇ ਕੰਪਨੀ ਦੇ ਵਿੱਚੋਂ ਬਿਸਕੁਟ ਆਉਂਦੇ ਨੇ ਸੱਚ ਦੇ ਵਾ ਬੇਕਰੀ ਬਿਸਕੁਟ ਹੁੰਦਾ ਜੀ ਇਹ।
ਠੀਕ ਹੈ ਜੀ। ਓਕੇ ਜੀ।
ਬਾਜ਼ਾਰ ਨਾਲੋਂ ਇਸ ਤੇ ਪ੍ਰਿੰਟ ਹੈਗਾ 70 ਰੁਪਏ, ਸਾਡੇ ਕੋਲੋਂ ਮਿਲੂ 50 ਰੁਪਈਆਂ ਦਾ ਜੀ।
ਠੀਕ ਹੈ ਜੀ। ਸਿਰਫ 50 ਰੁਪਏ ਪੈਕਟ ਮਿਲੂਗਾ ਜੀ। ਠੀਕ ਠੀਕ ਹੈ ਜੀ।
ਹਾਂਜੀ ਹਾਂ, ਇਹਨਾਂ ਦੇ ਰਸ ਵੀ ਆਉਂਦੇ ਨੇ ਬਹੁਤ ਟੇਸਟੀ, 10 ਵਾਲਾ, 20 ਵਾਲਾ, 50 ਵਾਲਾ ਰਸ, ਆਟੇ ਦੇ ਘਰੇ ਬਣੇ ਹੋਏ ਬਿਸਕੁਟ।
ਬਾਜ਼ਾਰ ਦੇ 60-70 ਰੁਪਏ ਦਾ ਮਿਲਿਆ, ਤੁਹਾਡੇ ਕੋਲ 50 ਦਾ ਮਿਲੂਗਾ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਆਪਦੀ ਫੈਕਟਰੀ 'ਚ ਬੜੇ ਸੁਚੱਜੇ ਢੰਗ ਨਾਲ ਬਣਾਏ ਹੋਏ ਬਿਸਕੁਟ ਆਟੇ ਦੇ।
ਠੀਕ ਹੈ ਜੀ।
ਹਾਂ, 100 ਰੁਪਏ ਦਾ 800 ਗ੍ਰਾਮ।
ਠੀਕ ਹੈ ਜੀ, 100 ਰੁਪਏ ਦਾ 800 ਗ੍ਰਾਮ ਬਿਸਕੁਟ।
ਹਾਂ, 120 ਰੁਪਏ ਕਿਲੋ, ਜਦੋਂ ਮਰਜ਼ੀ ਤੋਲ ਕੇ ਲੈ ਜਾਓ ਸਾਥੋਂ। ਘਰੇ ਆਟੇ ਦੇ ਬਣੇ ਬਿਸਕੁਟ, ਵਧੀਆ ਘਿਓ ਨਾਲ, ਵਧੀਆ ਮਟੀਰੀਅਲ ਨਾਲ ਬਣੇ ਹੋਏ।
ਠੀਕ ਹੈ ਜੀ। ਓਕੇ ਜੀ।
ਹਾਂ, ਸੱਚਦੇਵਾ ਕੰਪਨੀ।
ਠੀਕ ਹੈ ਬਾਊ ਜੀ, ਆਪਣੇ ਕੋਲ ਸਮਾਨ ਦੇਖਿਆ ਪੂਰਾ ਘੈਂਟ ਹੈ ਨਾ, ਤੇ ਰੇਟ ਵੀ ਬਾਜ਼ਾਰ ਨਾਲੋਂ ਪੂਰਾ ਘੈਂਟ ਹੀ ਹੈ।
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ ਜੀ।
ਸਾਰੇ ਬਾਜ਼ਾਰ ਨਾਲੋਂ ਰੇਟ ਥੋੜਾ ਮਤਲਬ ਘੱਟ ਹੀ ਹੋਊਗਾ ਤਕਰੀਬਨ ਨਾ ਜੀ। ਤੇ ਇੱਕ ਤਾਂ ਆਪਣੇ ਦੁਕਾਨ, ਆਪਣੇ ਜਿਹੜੇ ਦਰਸ਼ਕ ਨੇ ਜਿਹੜੇ ਸਮਾਨ ਲੈ ਕੇ ਜਾਣਗੇ, ਇੱਕ ਤਾਂ ਉਹਨਾਂ ਆਪਣੀ ਦੁਕਾਨ ਦਾ ਨਾਮ ਦੱਸ ਦਿਓ ਜੀ, ਇੱਕ ਆਪਣਾ ਮੋਬਾਈਲ ਨੰਬਰ ਤੇ ਇੱਕ ਐਡਰੈਸ ਜੀ।
ਹਾਂਜੀ ਹਾਂਜੀ ਹਾਂਜੀ, ਆਪਣਾ ਨਾਮ ਪੈਂਦਾ ਜੀ ਭੋਲਾ ਪੰਸਾਰੀ, ਭੋਲਾ ਪੰਸਾਰੀ, ਰਾਮਬਾਗ ਰੋਡ।
ਠੀਕ ਹੈ ਜੀ। ਠੀਕ ਹੈ ਜੀ।
ਜਿੱਥੋਂ ਮਰਜ਼ੀ ਪੁੱਛ ਲਓ, ਸਾਰੀ ਮੰਡੀ 'ਚੋਂ ਤੁਹਾਨੂੰ ਸਾਡੇ ਐਡਰੈਸ ਦਾ ਪਤਾ ਲੱਗ ਜੂ।
ਠੀਕ ਹੈ ਜੀ।
ਮੋਬਾਈਲ ਨੰਬਰ ਹੈਗਾ 94172 29348, ਪਲੱਸ 98720 96252।
ਠੀਕ ਹੈ ਜੀ। ਓਕੇ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਸੋ ਦੋਸਤੋ, ਇੱਥੇ ਕਰਿਆਨੇ ਤੁਹਾਨੂੰ ਹਰ ਇੱਕ ਆਈਟਮ ਮਿਲੂਗੀ, ਪੰਸਾਰੀ ਦੀ ਹਰ ਇੱਕ ਆਈਟਮ ਮਿਲੂਗੀ।
ਹਾਂ, ਹਰ ਇੱਕ ਪੰਸਾਰੀ ਦੀ, ਹਰ ਇੱਕ ਕਰਿਆਨੇ ਦੀ।
ਠੀਕ ਹੈ ਜੀ। ਸਾਰੇ ਬਾਜ਼ਾਰ ਨਾਲੋਂ ਰੇਟ ਇਹਨਾਂ ਦਾ ਘੱਟ ਹੋਊਗਾ ਤੇ ਜਿਹੜੇ ਜਿਹੜੇ ਭਰਾਵਾਂ ਨੇ ਲੈ ਕੇ ਜਾਣਾਗਾ ਤਾਂ ਮਾਨਸਾ ਸ਼ਹਿਰ ਦੇ ਵਿੱਚ ਤੁਸੀਂ ਪਹੁੰਚ ਸਕਦੇ ਹੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਵੀਡੀਓ ਕਿੱਦਾਂ ਲੱਗੀ।